ਕੋਈ, ਫਿਰ ਤੁਸੀਂ ਗੱਲ ਨਹੀਂ ਸਮਝ ਰਹੇ। ਇਹ ਆਬਜੈਕਸ਼ਨ ਕਿਹਨੇ ਕਰਨਾ ਹੈ? ਦੱਸੋ ਕਿਹਨੇ ਕਰਨਾ ਹੈ? ਅਫਸਰਾਂ ਨੇ, ਠੀਕ ਹੈ? ਤੇ ਅਫਸਰ ਆਬਜੈਕਸ਼ਨ ਕਰਨਗੇ ਤਾਂ ਹੀ ਹੋਏਗਾ ਨਾ। ਹੁਣ ਵੀ ਅਫਸਰ ਸੁੱਤੇ ਹੋਏ ਹੈ, ਇਹ ਤਾਂ ਅਸੀਂ ਜਗਾ ਰਹੇ ਹਾਂ ਉਹਨਾਂ ਨੂੰ, ਅਫਸਰਾਂ ਨੂੰ, ਪੰਜਾਬ ਸਰਕਾਰ ਦੇ। ਔਰ ਮੈਂ ਫੇਰ ਕਹਿਣਾ ਕਿ ਪੰਜਾਬ ਸਰਕਾਰ ਦੇ ਫੋਰੈਸਟ ਡਿਪਾਰਟਮੈਂਟ ਦੇ ਅਫਸਰਾਂ ਦੀ ਨਲਾਇਕੀ, ਅਣਗਹਿਲੀ ਕਰਕੇ ਪੰਜਾਬ ਦੀ 2300 ਏਕੜ ਜ਼ਮੀਨ ਚੰਡੀਗੜ੍ਹ ਦੇ ਨਜਾਇਜ਼ ਕਬਜ਼ੇ 'ਚ ਪਈ ਹੋਈ ਹੈ। ਔਰ ਇਹ ਜ਼ਮੀਨ ਜਿਹੜੀ ਹੈ, ਸਾਨੂੰ ਤੁਰੰਤ ਪ੍ਰਭਾਵ ਨਾਲ ਜਿਹੜਾ ਹੈਗਾ ਹੈ, ਉਹ ਵਾਪਸ ਲੈਣੀ ਚਾਹੀਦੀ ਹੈ। ਕਿਉਂ ਲੈਣੀ ਚਾਹੀਦੀ ਹੈ? ਮੈਂ ਦੁਬਾਰਾ ਸਮਝਾ ਦਿੰਦਾ ਜੀ। ਕਿਉਂਕਿ ਸਭ ਤੋਂ ਪਹਿਲੇ ਜਦ ਜੁਆਇੰਟ ਪੰਜਾਬ ਸੀ, ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਇਹ ਜ਼ਮੀਨ ਜਿਹੜੀ ਹੈ ਸੋਇਲ ਕੰਜ਼ਰਵੇਸ਼ਨ ਲਈ ਐਕਵਾਇਰ ਹੋਈ। ਉਸ ਵਕਤ ਪੰਜਾਬ ਜੁਆਇੰਟ ਸੀਗਾ। ਉਸ ਤੋਂ ਬਾਅਦ ਇਹ ਬਣ ਗਿਆ ਪੰਜਾਬ। ਤੁਸੀਂ ਡਿਕਲੇਅਰ ਨਹੀਂ ਕਰਨਾ, ਕਿਉਂਕਿ ਜੇ ਤੁਸੀਂ ਡਿਕਲੇਅਰ ਕਰੋਗੇ, ਚੰਡੀਗੜ੍ਹ ਦੇ ਪੰਜਾਬ ਦੀ ਜ਼ਮੀਨ ਦੇ ਉੱਪਰ ਨਜਾਇਜ਼ ਕਬਜ਼ੇ ਨੂੰ ਤੁਸੀਂ ਮਾਨਯਤਾ ਦੋਗੇ। ਇਹਦੇ ਨਾਲ ਨਾਲ ਜਿਹੜੀ 229 ਏਕੜ ਸਾਡੀ ਜ਼ਮੀਨ ਹੈ, ਪੰਜਾਬ ਦੀ ਜ਼ਮੀਨ ਹੈ, ਉਹ ਚੰਡੀਗੜ੍ਹ ਤੋਂ ਜਿਹੜਾ ਹੈਗਾ ਵਾਪਸ ਲੈ ਕੇ ਉਹਦੇ ਅੰਦਰ ਸੋਇਲ ਕੰਜ਼ਰਵੇਸ਼ਨ ਜੇ ਕੋਈ ਕੰਮ ਕਰਨਾ ਹੈ ਤੇ ਕਰੋ, ਜਿਹੜਾ ਕਿ ਚੰਡੀਗੜ੍ਹ ਪੰਜਾਬ ਬਣਨ ਤੋਂ ਪਹਿਲੇ, ਪੰਜਾਬ ਮਤਲਬ ਪੰਜਾਬ ਬਾਈਫਰਕੇਟ ਹੋਣ ਤੋਂ ਪਹਿਲੇ ਜਿਹੜਾ ਤੁਸੀਂ ਉਹਦਾ ਦਾਇਰਾ ਰੱਖਿਆ ਸੀ, ਉਸੇ ਦਾਇਰੇ 'ਚ ਉਹਦੀ ਸੋਇਲ ਕੰਜ਼ਰਵੇਸ਼ਨ ਅਲਾਉ ਕਰੋ। ਇੱਕ ਮਜ਼ੇਦਾਰ ਗੱਲ ਹੋਰ ਹੈ। ਤੁਹਾਨੂੰ ਪਤਾ ਹੈ ਕਿ ਵੀ ਜਦ ਸੂਬਾ ਬਣਦਾ ਨਾ, ਸੂਬੇ ਦੀ ਜਿਹੜੀ ਜ਼ਮੀਨ ਹੈ ਉਹਦੀ ਕੰਟੀਨਿਊਟੀ ਹੋਣੀ ਜ਼ਰੂਰੀ ਹੁੰਦੀ ਹੈ। ਜਿਵੇਂ ਫੋਰ ਐਗਜ਼ਾਮਪਲ ਇਹ ਇੱਕ ਸੂਬਾ ਹੈ, ਹੁਣ ਇਹ ਸੂਬੇ ਦੀ ਪੂਰੀ ਜ਼ਮੀਨ ਹੈ, ਇਹ ਵਿੱਚ ਕੱਟ ਮਾਰ ਕੇ ਸੂਬੇ ਦੀ ਦੂਜੀ ਜ਼ਮੀਨ ਨਹੀਂ ਹੋ ਸਕਦੀ, ਠੀਕ ਹੈ? ਇਹ ਲਗਾਤਾਰ ਪੰਜਾਬ ਸਰਕਾਰ ਦੇ ਪ੍ਰਪੋਜ਼ਡ ਫੈਸਲੇ ਦੇ ਖਿਲਾਫ ਸੰਘਰਸ਼ਰਤ ਹਾਂ। ਪੰਜਾਬ ਸਰਕਾਰ ਸੁਖਨਾ ਵਾਈਲਡ ਲਾਈਫ ਸੈਂਚੁਰੀ ਦੇ ਆਸ-ਪਾਸ ਈਕੋ ਸੈਂਸਿਟਿਵ ਜ਼ੋਨ ਦਾ ਦਾਇਰਾ 100 ਮੀਟਰ ਤੋਂ ਵਧਾ ਕੇ ਜਿਹੜਾ ਹੈਗਾ ਹੈ 3 ਕਿਲੋਮੀਟਰ ਕਰਨ ਦੀ ਪ੍ਰਪੋਜ਼ਲ ਕੀਤੀ ਹੈ ਔਰ ਉਹ ਕੈਬਨਿਟ ਦੀ ਅਪਰੂਵਲ ਵਾਸਤੇ ਭੇਜਤੀ ਹੈ। ਔਰ ਜੇ ਕੈਬਨਿਟ ਉਹਨੂੰ ਅਪਰੂਵ ਕਰਦਾ ਹੈ ਤੇ ਲਗਭਗ 2 ਲੱਖ ਵਸਨੀਕਾਂ ਔਰ 1 ਲੱਖ ਘਰ ਜਿਹੜੇ ਨਿਆ ਗਾਂਵ ਮਿਊਨਿਸਪਲ ਕਮੇਟੀ ਤਹਿਤ ਕਾਂਸਲ, ਨਾਡਾ, ਕਰੋਰਾ, ਫਿਰ ਪੜਛ, ਸਿਉਂਕ, ਆਈਐਸ ਸੁਸਾਇਟੀ ਵੀ ਜਿਹੜੀ ਅਫਸਰਾਂ ਵਾਲੀ ਉਹ ਵੀ ਆ ਜਾਊਗੀ ਸ਼ਾਇਦ, ਔਰ ਮਨੋਹਰ ਸਿੰਘ ਵਾਲਾ ਪ੍ਰੋਜੈਕਟ ਵੀ ਉਹਦੇ ਵਿੱਚ ਆ ਜਾਊਗਾ। ਇਹ ਸਾਰੇ ਜਿਹੜੇ ਹੈ ਇੱਥੇ ਉਜਾੜੇ ਦੀ ਤਲਵਾਰ ਲਟਕ ਜਾਏਗੀ। ਅਸੀਂ ਇਹਦੇ ਖਿਲਾਫ ਸੰਘਰਸ਼ ਵਿੱਢਿਆ ਔਰ ਅਸੀਂ ਜਿਹੜਾ ਹੈਗਾ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ, ਅਸੀਂ ਸਰਕਾਰ ਨੂੰ ਮੈਮੋਰੰਡਮ ਵੀ ਦਿੱਤੇ, ਸਾਡੇ ਅਲੱਗ-ਅਲੱਗ ਜਥੇਬੰਦੀ ਦਿੱਤੇ। ਨਗਰ ਨਿਆ ਗਾਂਵ ਘਰ ਬਚਾਓ ਮੰਚ ਜਿਹੜਾ ਹੈ ਅਸੀਂ ਬਣਾਇਆ, ਉਹਦੇ ਤਹਿਤ ਸਾਰੀ ਸਿਆਸੀ ਪਾਰਟੀਆਂ ਇਕੱਠੇ ਵੀ ਹੋ ਗਈਆਂ। ਔਰ ਅਸੀਂ ਜਿਹੜਾ ਹੈ ਇਹ ਸੰਡੇ ਨੂੰ, ਪਰਸੋਂ ਅਸੀਂ ਮੁੱਖ ਮੰਤਰੀ ਸਾਹਿਬ ਦੇ ਘਰ ਵੱਲ ਇੱਕ ਵਿਨੇ ਮਾਰਚ ਰੱਖਿਆ ਸੀ, ਹੱਥ ਜੋੜ ਮਾਰਚ ਰੱਖਿਆ ਸੀ, ਤਾਂ ਕਿ ਉਹਨਾਂ ਨੂੰ ਅਸੀਂ ਅਪਰਾਈਜ਼ ਕਰਾ ਪਾਈਏ ਵੀ ਜਿਹੜਾ ਇਹ ਡਿਸੀਜਨ ਹੈ, ਇਹ ਜਿਹੜਾ ਫੋਰੈਸਟ ਡਿਪਾਰਟਮੈਂਟ ਪ੍ਰਪੋਜ਼ ਕਰ ਰਿਹਾ ਹੈ, ਇਹ ਗਲਤ ਹੈ। ਗਲਤ ਇਸ ਲਈ ਹੈ ਕਿ ਪਿਛਲੇ ਜਿਹੜਾ ਹੈਗਾ ਹੈ 10 ਸਾਲ ਤੋਂ ਅਕਾਲੀ ਭਾਜਪਾ ਸਰਕਾਰ, ਕੈਪਟਨ ਸਾਹਿਬ ਦੀ ਕਾਂਗਰਸ ਸਰਕਾਰ, ਚਰਨਜੀਤ ਚੰਨੀ ਜੀ ਦੀ ਸਰਕਾਰ ਜਾਂ ਹੁਣ ਮਾਨ ਸਾਹਿਬ ਦੀ ਵੀ ਸਰਕਾਰ, ਪਿਛਲੇ 3 ਮਹੀਨੇ ਪਹਿਲੇ ਤੱਕ ਜਿਹੜਾ ਹੈ ਇਹੀ ਪ੍ਰਪੋਜ਼ਲ ਰੱਖੀ ਹੋਈ ਸੀ ਉਹਨਾਂ ਨੇ ਕਿ ਇਹਨੂੰ 100 ਮੀਟਰ ਕੀਤਾ ਜਾਏ, ਤੇ ਕਿਉਂ ਅੱਗੇ ਵਧਾਇਆ?
ਤੋ ਅਸੀਂ ਇਹਦੇ ਉੱਪਰ ਬਾਰ-ਬਾਰ ਜਿਹੜੀ ਐਮਫੈਸਿਸ, ਕੈਬਨਿਟ ਨੂੰ ਰਿਜੈਕਟ ਕਰਦੀ ਹੈ, ਮੁੜ ਵਿਚਾਰ ਵਾਸਤੇ ਵਾਪਸ ਭੇਜ ਦੇਵੇ। ਇਸ ਦੇ ਤੱਥਾਂ ਦੀ ਖੋਜ ਕਰਦੇ ਕਰਦੇ ਮੇਰੇ ਕੋਲ ਇੱਕ ਬਹੁਤ ਹੀ ਅਲੱਗ ਤਰ੍ਹਾਂ ਦਾ ਤੱਥ ਮੇਰੇ ਹੱਥ ਲੱਗ ਗਿਆ। ਸੋ ਹੁਣ ਉਹ ਤੱਥ ਤੁਹਾਡੇ ਸਾਹਮਣੇ ਮੈਂ ਰੱਖਾਂਗਾ। ਮੇਰੇ ਨਾਲ ਬੈਠੇ ਨੇ ਗੁਰਧਿਆਨ ਜੀ। ਗੁਰਧਿਆਨ ਜੀ ਜਿਹੜੇ ਨੇ ਨਿਆ ਗਾਂਵ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੇ। ਜੋਗਿੰਦਰ ਜੀ ਸਾਡੇ ਜਿਹੜੇ ਹੈਗੇ ਨੇ ਭਾਜਪਾ ਦੇ ਨਿਆ ਗਾਂਵ ਦੇ ਮੰਡਲ ਪ੍ਰਧਾਨ ਨੇ। ਗਿਆਨਚੰਦ ਜੀ ਸਾਡੇ ਮਿਥਿਲਾਂਚਲ ਸਭਾ ਦੇ ਨੇ। ਸੰਜੂ ਜੀ ਸਾਡੇ ਕਾਂਸਲ ਤੋਂ ਐਮਸੀ ਨੇ। ਬੱਬਲ ਜੀ ਸਾਡੇ ਕਾਉਂਸਲਰ ਨੇ। ਦੀਪ ਢਿੱਲੋਂ ਜੀ ਸਾਡੇ ਬੀਜੇਪੀ ਦੇ ਨਿਆ ਗਾਂਵ ਦੇ ਸਭ ਤੋਂ ਪੁਰਾਣਾ ਚਿਹਰਾ ਨੇ ਔਰ ਦੋ ਵਾਰ ਪਾਰਸ਼ਦ ਵੀ ਰਹੇ, ਵਾਈਸ ਚੇਅਰਮੈਨ ਵੀ ਰਹੇ। ਪ੍ਰਮੋਦ ਜੀ, ਪ੍ਰਮੋਦ ਜੀ ਸਾਡੇ ਉੱਥੇ ਪਾਰਸ਼ਦ ਨੇ ਔਰ ਬੜੇ ਅੱਛੇ ਦਮਦਾਰ ਲੀਡਰ ਨੇ। ਐਸਸੀ ਵਿੰਗ ਦੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਵੀ ਨੇ। ਔਰ ਨਾਲ ਭੁਪਿੰਦਰ ਭੁੱਪੀ ਜੀ, ਜਿਹੜੇ ਛਾਤਰ ਜੀਵਨ ਤੋਂ, ਏਬੀਵੀਪੀ ਡੇਜ਼ ਤੋਂ ਜਿਹੜਾ ਹੈਗਾ ਲਗਾਤਾਰ ਸੰਘਰਸ਼ਰਤ ਹੁੰਦੇ ਆ ਰਹੇ ਨੇ। ਔਰ ਨਾਲ ਬੈਠੇ ਨੇ ਵਿਨੋਦ ਬੰਦੋਲੀਆ ਜੀ। ਕਿੱਥੇ ਗਏ ਵਿਨੋਦ ਜੀ? ਦਿਖ ਨਹੀਂ ਰਹੇ? ਹਾਂ, ਵਿੱਚ ਵਿਨੋਦ ਬੰਦੋਲੀਆ ਜੀ, ਇਹ ਵੀ ਪਾਰਸ਼ਦ ਨੇ। ਸੋ ਜਿਹੜੇ ਸਾਥੀ ਆਏ ਨੇ, ਸਾਰੇ ਨਿਆ ਗਾਂਵ ਨੂੰ ਰਿਪਰੈਜ਼ੈਂਟ ਕਰਦੇ ਨੇ। ਔਰ ਪਿੱਛੇ ਸਾਡੇ ਅਤੁਲ ਅਰੋੜਾ ਜੀ ਨੇ ਔਰ ਇਹਦੇ ਨਾਲ ਨਾਲ ਸਾਡੇ ਨਾਲ ਜੌਨੀ ਜੀ, ਸਾਡੇ ਜਿਹੜਾ ਪਾਰਟੀ ਦਾ ਆਪਣਾ ਐਸਸੀ ਵਿੰਗ ਹੈ, ਉਹਦੇ ਪ੍ਰਧਾਨ ਵੀ ਨੇ। ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਮਜ਼ਦੂਰ ਸੈਨਾ ਤੋਂ ਸਾਡੇ ਮਦਨ ਮੰਡਲ ਜੀ ਮਹਾਸਚਿਵ ਨੇ, ਕਾਮੇਸ਼ਵਰ ਝਾ ਜੀ ਨੇ, ਸੰਦੀਪ ਕੁਮਾਰ ਜੀ, ਰਮਨ ਜੀ, ਬਲਵਿੰਦਰ ਜੀ, ਆਟੋ ਯੂਨੀਅਨ ਦੇ ਸਿੰਘਾ ਦੇਵੀ ਦੇ ਪ੍ਰਧਾਨ। ਇਸੇ ਕਰਕੇ ਸਾਰੇ ਸਾਡੇ ਸਾਥੀ ਮਿੱਤਰ ਇੱਥੇ ਅੱਜ ਇਸ ਪ੍ਰੈਸ ਕਾਨਫਰੰਸ 'ਚ ਸਾਡੇ ਨਾਲ ਆਏ ਹੈ। ਇਹ ਨਾਮ ਲੈਣੇ ਇਸ ਲਈ ਜ਼ਰੂਰੀ ਸੀਗੀ, ਇਹ ਦੱਸਣਾ ਇਸ ਲਈ ਜ਼ਰੂਰੀ ਸੀ ਕਿ ਜਦ ਅਸੀਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਕੱਲੇ ਬੀਜੇਪੀ ਨਹੀਂ ਕਰ ਰਹੀ, ਸਾਰੇ ਲੋਕ ਸਾਮੂਹਿਕ ਰੂਪ 'ਚ ਇਹਨੂੰ ਕਰ ਰਹੇ ਨੇ। ਹੁਣ ਮੇਰਾ ਵਿਸ਼ੇ ਹੈ ਕਿ ਚੰਡੀਗੜ੍ਹ ਨੇ ਪੰਜਾਬ ਦੀ 2298, 2300 ਏਕੜ ਮੰਨ ਲਓ ਜ਼ਮੀਨ, 2300 ਏਕੜ ਜ਼ਮੀਨ ਤੇ ਕਬਜ਼ਾ ਕੀਤਾ ਹੈ। ਔਰ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਚੰਡੀਗੜ੍ਹ ਪ੍ਰਸ਼ਾਸਨ ਤੋਂ ਆਪਣੀ ਪੰਜਾਬ ਦੀ 2300 ਏਕੜ ਜ਼ਮੀਨ ਨੂੰ ਜਿਹੜਾ ਹੈਗਾ ਵਾਪਿਸ ਲਵੇ, ਕਬਜ਼ਾ ਵਾਪਿਸ ਲਵੇ। ਦੋਸਤੋ, ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਮੇਰੇ ਕੋਲ ਜਦ ਅਸੀਂ ਤੱਥਾਂ ਦੀ ਖੋਜ ਕੀਤੀ, ਕਰਦੇ ਕਰਦੇ eco sensitive zone, wildlife sanctuary, wildlife sanctuary, forest, forest ਤੋਂ ਫਿਰ ਲੈਂਡ ਐਕੁਜੀਸ਼ਨ ਐਕਟ, ਸਾਨੂੰ ਧਿਆਨ 'ਚ ਆ ਗਿਆ ਕਿ ਇਹ ਜਿਹੜੀ ਜ਼ਮੀਨ ਹੈ ਜਿਸ ਦੇ ਉੱਪਰ ਈਕੋ ਸੈਂਸਿਟਿਵ ਜ਼ੋਨ ਪ੍ਰਪੋਜ਼ ਹੈ ਪੰਜਾਬ ਸਰਕਾਰ ਵਾਲਾ, ਇਹਦੇ ਉੱਪਰ ਜਿਹੜਾ ਹੈਗਾ ਚੰਡੀਗੜ੍ਹ ਪ੍ਰਸ਼ਾਸਨ ਨੇ ਗੈਰ ਕਾਨੂੰਨੀ ਤਰੀਕੇ ਨਾਲ ਕਬਜ਼ਾ ਕੀਤਾ ਹੋਇਆ ਹੈ। ਦੋਸਤੋ, ਗੈਰ ਕਾਨੂੰਨੀ ਤਰੀਕੇ ਨਾਲ ਕਿਉਂ ਕਬਜ਼ਾ ਕੀਤਾ ਹੋਇਆ, ਇਸ ਗੱਲ ਨੂੰ ਮੈਂ ਸਮਝਾਉਣਾ ਚਾਹੂੰਗਾ।
ਚੰਡੀਗੜ੍ਹ ਦੇ ਹੋਣ ਤੋਂ ਆਉਣ ਤੋਂ ਪਹਿਲੇ ਇਹ ਜੁਆਇੰਟ ਪੰਜਾਬ ਸੀਗਾ, ਜਿਸ 'ਚ ਹਰਿਆਣਾ, ਪੰਜਾਬ, ਹਿਮਾਚਲ, ਇਹ ਸਾਰਾ ਇੱਕ ਏਰੀਆ ਸੀਗਾ। ਉਸ ਵਕਤ ਚੰਡੀਗੜ੍ਹ ਕੈਪੀਟਲ ਬਣਾਈ ਗਈ। ਉਸ ਤੋਂ ਬਾਅਦ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਆਇਆ ਔਰ ਉਹਦੇ ਤਹਿਤ ਜਿਹੜਾ ਹੈਗਾ ਹੈ, ਪੰਜਾਬ, ਹਰਿਆਣਾ, ਚੰਡੀਗੜ੍ਹ ਤੇ ਹਿਮਾਚਲ, ਇਹ ਅਲੱਗ-ਅਲੱਗ ਸੂਬੇ ਕੱਢੇ ਗਏ, ਚੰਡੀਗੜ੍ਹ ਕੇਂਦਰੀ ਸ਼ਾਸਿਤ ਪ੍ਰਦੇਸ਼। ਔਰ ਜਦ ਇਹ ਵੱਖ-ਵੱਖ ਸੂਬੇ ਕੱਢੇ ਗਏ, ਉਸ ਵਕਤ ਜਿਹੜਾ ਹੈਗਾ ਹੈ, ਜਿਹੜੀ ਕਾਉਂਸਲ ਦੀ ਜ਼ਮੀਨ ਹੈ, ਜਿਹੜੀ ਜੁਆਇੰਟ ਪੰਜਾਬ ਦੇ ਟਾਈਮ ਸੋਇਲ ਕੰਜ਼ਰਵੇਸ਼ਨ ਵਾਸਤੇ ਐਕਵਾਇਰਡ ਸੀਗੀ, ਉਹ ਜ਼ਮੀਨ ਜਿਹੜੀ ਹੈ, ਉਹਦੇ ਉੱਪਰ ਸੋਇਲ ਕੰਜ਼ਰਵੇਸ਼ਨ ਦਾ ਕੰਮ ਚੰਡੀਗੜ੍ਹ ਪ੍ਰਸ਼ਾਸਨ ਨੂੰ ਦੇਤਾ। ਚੰਡੀਗੜ੍ਹ ਪ੍ਰਸ਼ਾਸਨ ਨੇ 1998 ਚ ਆ ਕੇ ਉਹ ਜਿਹੜੀ ਜ਼ਮੀਨ ਸੋਇਲ ਕੰਜ਼ਰਵੇਸ਼ਨ ਵਾਸਤੇ ਇਹਨਾਂ ਨੂੰ ਮਿਲੀ ਸੀ, ਉਸ ਜ਼ਮੀਨ ਦੇ ਉੱਪਰ ਇੰਡੀਅਨ ਫੋਰੈਸਟ ਐਕਟ ਦੇ ਤਹਿਤ ਤੇ ਫੋਰੈਸਟ ਦੀ ਨੋਟੀਫਿਕੇਸ਼ਨ ਕਰਤੀ। ਔਰ ਫੋਰੈਸਟ ਬਣਾਉਣ ਤੋਂ ਬਾਅਦ ਉਹਨਾਂ ਨੇ ਵਾਈਲਡ ਲਾਈਫ ਸੈਂਚੁਰੀ ਦੀ ਨੋਟੀਫਿਕੇਸ਼ਨ ਕਰਤੀ। ਔਰ ਉਸ ਤੋਂ ਬਾਅਦ ਈਕੋ ਸੈਂਸਿਟਿਵ ਜ਼ੋਨ ਡਿਕਲੇਅਰ ਕੀਤੇ ਜਾਣ, ਇਹਦੇ ਲਈ ਪ੍ਰੈਸ਼ਰ ਹਰਿਆਣਾ ਪੰਜਾਬ ਤੇ ਪਾਉਣਾ ਸ਼ੁਰੂ ਕਰਤਾ। ਦੋਸਤੋ, ਮੇਰੀ ਗੱਲ ਇਹ ਹੈ ਕਿ ਇਹ ਕੰਮ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਨੇ ਕੀਤਾ, ਇਹ ਗੈਰ ਕਾਨੂੰਨੀ ਔਰ ਇਲੀਗਲ ਸੀਗਾ। ਸਮਝੋ ਕਿਉਂ? ਮੇਰਾ ਘਰ ਹੈ ਚੰਡੀਗੜ੍ਹ 'ਚ, ਮੇਰੇ ਘਰ ਦੇ ਨਾਲ ਦੋ ਪਲਾਟ ਖਾਲੀ ਨੇ, ਉਸ ਤੋਂ ਬਾਅਦ ਇੱਕ ਹੋਰ ਘਰ ਹੈ, ਲੋਕ ਗੰਦ ਸੁੱਟ ਜਾਂਦੇ ਨੇ। ਮੈਂ ਕਾਰਪੋਰੇਸ਼ਨ ਨੂੰ ਬੇਨਤੀ ਲਾਈ ਕਿ ਮੈਨੂੰ ਇਹਦੀ ਰੱਖ ਰਖਾਵ ਦੀ ਜ਼ਿੰਮੇਵਾਰੀ ਦੇ ਤੇ। ਕਾਰਪੋਰੇਸ਼ਨ, ਕੋਈ ਗੱਲ ਨਹੀਂ, ਤੁਸੀਂ ਜਦ ਤੱਕ ਇਹ ਵਿਕਦੇ ਨਹੀਂ ਹੈ ਪਲਾਟ, ਤਦ ਤੱਕ ਤੁਸੀਂ ਉੱਥੇ ਜਿਹੜਾ ਹੈਗਾ ਘਾਹ ਘੂਹ ਲਾ ਲਓ, ਫੁੱਲ ਲਾ ਲਓ, ਸਾਫ਼ ਸਫਾਈ ਰੱਖ ਲਓ। ਹੁਣ ਇਹਦਾ ਮਤਲਬ ਇਹ ਤਾਂ ਨਾ ਹੋਇਆ ਕਿ ਜੇ 15 ਸਾਲ ਉਹ ਪਲਾਟ ਨਾ ਵਿਕੇ, 20 ਸਾਲ ਨਹੀਂ ਵਿਕੇ, 50 ਸਾਲ ਵਿਕੇ, ਮੈਂ ਆਪਣਾ ਮਕਾਨ ਪਾ ਲੂੰਗਾ। ਸੋ ਚੰਡੀਗੜ੍ਹ ਨੇ ਐਗਜ਼ੈਕਟਲੀ ਇਹ ਕੀਤਾ। ਚੰਡੀਗੜ੍ਹ ਨੂੰ ਪੰਜਾਬ ਦੀ ਕਾਉਂਸਲ ਦੀ ਜ਼ਮੀਨ ਜਿਹੜੀ ਹੈ ਸੋਇਲ ਕੰਜ਼ਰਵੇਸ਼ਨ ਵਾਸਤੇ ਮਿਲੀ ਸੀ, ਤਾਂ ਸੋਇਲ ਕੰਜ਼ਰਵੇਸ਼ਨ ਵਾਸਤੇ ਉਹਨਾਂ ਨੂੰ ਇੱਕ ਅਖਤਿਆਰ ਦਿੱਤਾ ਵੀ ਜਾ ਕੇ ਤੁਸੀਂ ਤੇ ਸੋਇਲ ਕੰਜ਼ਰਵੇਸ਼ਨ ਕਰ ਸਕਦੇ ਹੋ, ਪਰ ਉਹ ਜ਼ਮੀਨ ਜਿਹੜੀ ਹੈ ਰੈਵਨਿਊ ਰਿਕਾਰਡ 'ਚ ਪੰਜਾਬ ਦੀ ਹੈ। ਹੁਣ ਉਸ ਤੋਂ ਬਾਅਦ ਅਗਲੀ ਗਲਤੀ ਕੀ ਹੋਈ? ਇਹਨਾਂ ਨੇ ਇੰਡੀਅਨ ਫੋਰੈਸਟ ਐਕਟ ਤਹਿਤ ਤੇ ਫੋਰੈਸਟ ਦੀ ਨੋਟੀਫਿਕੇਸ਼ਨ ਕਰਤੀ। ਹੁਣ ਫੋਰੈਸਟ ਉਹ ਹੁੰਦਾ ਹੈ ਜਿਹਦੀ ਮਲਕੀਅਤ ਸਰਕਾਰ ਕੋਲ ਹੁੰਦੀ ਹੈ, ਤੇ ਜਿਹੜੀ ਸਰਕਾਰ ਨੋਟੀਫਿਕੇਸ਼ਨ ਕਰਦੀ ਹੈ, ਉਹਦੇ ਕੋਲ ਮਲਕੀਅਤ ਹੋਣੀ ਜ਼ਰੂਰੀ ਹੈ। ਇੰਡੀਅਨ ਫੋਰੈਸਟ ਐਕਟ ਇਹ ਕਹਿੰਦਾ ਹੈ। ਤੇ ਜਿਹੜਾ 2298 ਏਕੜ, 2300 ਏਕੜ ਜਿਹੜੀ ਕਾਉਂਸਲ ਦੀ ਪੰਜਾਬ ਦੀ ਜ਼ਮੀਨ ਹੈ, ਉਹਦੇ ਉੱਪਰ ਫੋਰੈਸਟ ਐਕਟ ਜੇ ਕੋਈ ਲਾ ਸਕਦਾ ਹੈ ਤੇ ਪੰਜਾਬ ਸਰਕਾਰ ਲਗਾ ਸਕਦੀ। ਪੰਜਾਬ ਸਰਕਾਰ ਕੋਲ ਮਲਕੀਅਤ ਹੈ, ਚੰਡੀਗੜ੍ਹ ਕੋਲ ਉਹਦੀ ਮਲਕੀਅਤ ਨਹੀਂ ਹੈ। ਤੇ ਚੰਡੀਗੜ੍ਹ ਨੇ ਗੈਰ ਕਾਨੂੰਨੀ ਤਰੀਕੇ ਨਾਲ ਉਹਦੇ ਉੱਪਰ ਫੋਰੈਸਟ ਐਕਟ ਲਾਤਾ। ਉਸ ਤੋਂ ਬਾਅਦ ਉਹਦੇ ਉੱਪਰ ਹੀ ਫੋਰੈਸਟ ਤੋਂ ਬਾਅਦ ਵਾਈਲਡ ਲਾਈਫ ਸੈਂਚੁਰੀ ਦੀ ਘੋਸ਼ਣਾ ਕਰਤੀ। ਹੁਣ ਜੇ ਫੋਰੈਸਟ ਐਕਟ ਗਲਤ ਲਾਇਆ ਤੇ ਫਿਰ ਵਾਈਲਡ ਲਾਈਫ ਸੈਂਚੁਰੀ ਐਕਟ ਵੀ ਗਲਤ ਹੋ ਗਿਆ। ਹੁਣ ਜੇ ਵਾਈਲਡ ਲਾਈਫ ਸੈਂਚੁਰੀ ਐਕਟ ਗਲਤ ਹੈ, ਫੋਰੈਸਟ ਐਕਟ ਗਲਤ ਹੈ, ਉਹ ਚੰਡੀਗੜ੍ਹ ਪ੍ਰਸ਼ਾਸਨ ਲਗਾ ਨਹੀਂ ਸਕਦਾ, ਤੇ ਉਹਦੇ ਉੱਪਰ ਜੇ ਈਕੋ ਸੈਂਸਿਟਿਵ ਜ਼ੋਨ ਪੰਜਾਬ ਸਰਕਾਰ ਡਿਕਲੇਅਰ ਕਰਦੀ ਹੈ ਤੇ ਪੰਜਾਬ ਸਰਕਾਰ ਚੰਡੀਗੜ੍ਹ ਦੇ ਗੈਰ ਕਾਨੂੰਨੀ ਜਿਹੜਾ ਉਹਦੇ ਉੱਪਰ ਕਬਜ਼ਾ ਕੀਤਾ ਹੈ, ਉਹਨੂੰ ਮੋਹਰ ਲਗਾਉਂਦੀ ਹੈ, ਉਹਨੂੰ ਲੀਗਲ ਕਰ ਦਿੰਦੀ ਹੈ।
ਸੋ ਅੱਜ ਸਾਡੀ ਇਹ ਮੰਗ ਹੈ ਪੰਜਾਬ ਸਰਕਾਰ ਤੋਂ ਕਿ ਈਕੋ ਸੈਂਸਿਟਿਵ ਜ਼ੋਨ ਤਾਂ ਤੁਸੀਂ ਡਿਕਲੇਅਰ ਨਹੀਂ ਕਰਨਾ, ਕਿਉਂਕਿ ਜੇ ਤੁਸੀਂ ਡਿਕਲੇਅਰ ਕਰੋਗੇ, ਚੰਡੀਗੜ੍ਹ ਦੇ ਪੰਜਾਬ ਦੀ ਜ਼ਮੀਨ ਦੇ ਉੱਪਰ ਨਜਾਇਜ਼ ਕਬਜ਼ੇ ਨੂੰ ਤੁਸੀਂ ਮਾਨਤਾ ਦੋਗੇ। ਇਹਦੇ ਨਾਲ ਨਾਲ ਜਿਹੜੀ 229 ਏਕੜ ਸਾਡੀ ਜ਼ਮੀਨ ਹੈ, ਪੰਜਾਬ ਦੀ ਜ਼ਮੀਨ ਹੈ, ਉਹ ਚੰਡੀਗੜ੍ਹ ਤੋਂ ਜਿਹੜਾ ਹੈਗਾ ਵਾਪਸ ਲੈ ਕੇ ਉਹਦੇ ਅੰਦਰ ਸੋਇਲ ਕੰਜ਼ਰਵੇਸ਼ਨ ਜੇ ਕੋਈ ਕੰਮ ਕਰਨਾ ਹੈ ਤੇ ਕਰੋ, ਜਿਹੜਾ ਕਿ ਚੰਡੀਗੜ੍ਹ ਪੰਜਾਬ ਬਣਨ ਤੋਂ ਪਹਿਲੇ, ਪੰਜਾਬ ਮਤਲਬ ਪੰਜਾਬ ਬਾਈਫਰਕੇਟ ਹੋਣ ਤੋਂ ਪਹਿਲੇ ਜਿਹੜਾ ਤੁਸੀਂ ਉਹਦਾ ਦਾਇਰਾ ਰੱਖਿਆ ਸੀ, ਉਸੇ ਦਾਇਰੇ 'ਚ ਉਹਦੀ ਸੋਇਲ ਕੰਜ਼ਰਵੇਸ਼ਨ ਅਲਾਉ ਕਰੋ। ਇੱਕ ਮਜ਼ੇਦਾਰ ਗੱਲ ਹੋਰ ਹੈ, ਤੁਹਾਨੂੰ ਪਤਾ ਹੈ ਕਿ ਵੀ ਜਦ ਸੂਬਾ ਬਣਦਾ ਨਾ, ਸੂਬੇ ਦੀ ਜਿਹੜੀ ਜ਼ਮੀਨ ਹੈ ਉਹਦੀ ਕੰਟੀਨਿਊਟੀ ਹੋਣੀ ਜ਼ਰੂਰੀ ਹੁੰਦੀ ਹੈ। ਜਿਵੇਂ ਫੋਰ ਐਗਜ਼ਾਮਪਲ ਇਹ ਇੱਕ ਸੂਬਾ ਹੈ, ਹੁਣ ਇਹ ਸੂਬੇ ਦੀ ਪੂਰੀ ਜ਼ਮੀਨ ਹੈ, ਇਹ ਵਿੱਚ ਕੱਟ ਮਾਰ ਕੇ ਸੂਬੇ ਦੀ ਦੂਜੀ ਜ਼ਮੀਨ ਨਹੀਂ ਹੋ ਸਕਦੀ, ਠੀਕ ਹੈ? ਇਹ ਕੰਟੀਨਿਊਟੀ ਹੋਣੀ ਬਹੁਤ ਜ਼ਰੂਰੀ ਹੈ। ਹੁਣ ਜਿਹੜਾ ਕਾਂਸਲ ਹੈਗਾ ਹੈ, ਇਹ ਤਾਂ ਆਈਲੈਂਡ ਬਣ ਗਿਆ। ਹੁਣ ਮੈਨੂੰ ਪੰਜਾਬ ਸਰਕਾਰ ਦੱਸੇ ਵੀ ਕਾਂਸਲ ਵਾਸਤੇ ਸੜਕ ਕਿੱਥੋਂ ਲੈ ਸਕਦੇ ਨੇ ਉਹ? ਜੇ ਕਾਂਸਲ ਵਾਸਤੇ ਉਹਨਾਂ ਨੇ ਬਿਜਲੀ ਦੇ ਖੰਭੇ ਪਾਣੇ ਤੇ ਕਿੱਥੋਂ ਪਾ ਸਕਦੇ ਨੇ? ਜੇ ਸੀਵਰੇਜ ਲੇ ਕਰਨਾ ਹੈ ਹੁਣ, ਕਿਉਂਕਿ ਨਿਆ ਗਾਂਵ ਮਿਊਨਿਸਪਲ ਕੌਂਸਲ ਦਾ ਸੀਵਰੇਜ ਦਾ ਕੰਮ ਸ਼ੁਰੂ ਹੋ ਗਿਆ, ਕੇਂਦਰ ਸਰਕਾਰ ਨੇ ਪੈਸਾ ਭੇਜਿਆ, ਭਾਜਪਾ ਨੇ ਕੋਸ਼ਿਸ਼ ਕੀਤੀ, ਉਹ ਸੀਵਰੇਜ ਕਿੱਥੋਂ ਪਾਣਗੇ? ਇਹ ਵੀ ਬਹੁਤ ਵੱਡੀ ਵਾਇਲੇਸ਼ਨ ਹੈ। ਸੋ ਸਾਡੀ ਅੱਜ ਜਿਹੜੀ ਹੈ ਪੰਜਾਬ ਸਰਕਾਰ ਨੂੰ ਇਹ ਬੇਨਤੀ ਹੈ ਕਿ ਜਿਹੜਾ ਤੁਸੀਂ ਤੁਰੰਤ ਜਿਹੜਾ ਕਬਜ਼ਾ ਚੰਡੀਗੜ੍ਹ ਪ੍ਰਸ਼ਾਸਨ ਕੋਲ ਪੰਜਾਬ ਦਾ ਹੈਗਾ, ਚੰਡੀਗੜ੍ਹ ਪ੍ਰਸ਼ਾਸਨ ਕੋਲ ਪੰਜਾਬ ਦੀ ਜ਼ਮੀਨ ਦਾ ਜਿਹੜਾ ਕਬਜ਼ਾ ਹੈਗਾ, ਉਹ ਚੰਡੀਗੜ੍ਹ ਪ੍ਰਸ਼ਾਸਨ ਤੋਂ ਤੁਰੰਤ ਵਾਪਸ ਲਓ, ਤਾਂ ਕਿ ਅਸੀਂ ਜਿਹੜਾ ਹੈਗਾ ਆਪਣਾ ਜ਼ਮੀਨ ਕੰਟਰੋਲ ਕਰ ਸਕੀਏ। ਵੈਸੇ ਇੰਟਰਸਟਿੰਗ ਗੱਲ ਹੈ, ਅਸੀਂ ਕਹਿੰਦੇ ਕਿ ਪੰਜਾਬ ਦੀ ਵਿਧਾਨ ਸਭਾ, ਹਰਿਆਣਾ ਦੀ ਵਿਧਾਨ ਸਭਾ ਵਾਸਤੇ ਅਸੀਂ ਜ਼ਮੀਨ ਚੰਡੀਗੜ੍ਹ ਨੂੰ ਦੇਣ ਨਹੀਂ ਦੇਣੀ। ਤੇ ਹੁਣ ਆਮ ਆਦਮੀ ਪਾਰਟੀ ਸਰਕਾਰ ਨੂੰ ਮੇਰੀ ਬੇਨਤੀ ਹੈ ਵੀ ਆਪਣੀ 2298 ਏਕੜ ਤਾਂ ਵਾਪਸ ਲੈ ਲਓ, ਕਿਉਂਕਿ ਜੇ ਅਸੀਂ ਜ਼ਮੀਨ ਵਾਪਸ ਨਹੀਂ ਲਵਾਂਗੇ ਤੇ ਲੋਕ ਜਿਹੜੇ ਹੈ ਉਸ ਇਲਾਕੇ ਦੇ ਬਹੁਤ ਤੰਗ ਹੋਣਗੇ। ਈਕੋ ਸੈਂਸਿਟਿਵ ਜ਼ੋਨ ਜੇ ਬਣ ਗਿਆ ਤੇ ਬਹੁਤ ਤਬਾਹੀ ਹੋਏਗੀ। ਸੋ ਅੱਜ ਦਾ ਮੇਰਾ ਇੰਨੀ ਬੇਨਤੀ ਹੈ ਕਿ 2298 ਏਕੜ ਜ਼ਮੀਨ ਪੰਜਾਬ ਸਰਕਾਰ ਜਿਹੜੀ ਹੈ ਉਹ ਚੰਡੀਗੜ੍ਹ ਪ੍ਰਸ਼ਾਸਨ ਦੇ ਨਜਾਇਜ਼ ਕਬਜ਼ੇ ਤੋਂ ਬਾਹਰ ਲਵੇ।
ਇਹ ਮੁੱਦਾ ਹੁਣ ਜਾ ਕੇ 2024 ਚ ਧਿਆਨ 'ਚ ਆਇਆ, 2007 ਤੋਂ 17 ਤੱਕ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ ਹੈ, ਉਦੋਂ ਨਹੀਂ ਅਸੀਂ ਧਿਆਨ 'ਚ।
ਮੇਰੀ ਬੇਨਤੀ ਹੈ ਕਿ ਇਹਦੇ ਲਈ ਮੈਂ ਨਾ ਪ੍ਰੈਸ ਰਿਲੀਜ਼ ਭੇਜ ਰਿਹਾ, ਉਸ 'ਚ ਸਪਸ਼ਟ ਲਿਖ ਰਿਹਾ ਕਿ ਅਫਸਰ ਜ਼ਿੰਮੇਵਾਰ ਨੇ, ਫੋਰੈਸਟ ਅਫਸਰ ਜ਼ਿੰਮੇਵਾਰ ਨੇ, ਠੀਕ ਹੈ। ਪੋਲੀਟੀਕਲ ਲੀਡਰਸ਼ਿਪ ਦੀ ਜ਼ਿੰਮੇਵਾਰੀ ਅਸੀਂ ਫਿਕਸ ਨਹੀਂ ਕਰਦੇ। ਹਾਂ, ਪਰ ਪੋਲੀਟੀਕਲ ਲੀਡਰ ਦੀ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਦੀ ਹੁਣ ਫਿਕਸ ਹੁੰਦੀ ਹੈ, ਕਿਉਂਕਿ ਹੁਣ ਦੀ ਸਰਕਾਰ ਉਹਨਾਂ ਦੀ ਹੈ, ਉਹਨਾਂ ਨੂੰ ਲੈ ਕੇ ਵਾਪਸ ਆਉਣਾ ਪੈਣਾ, ਠੀਕ ਹੈ, ਵਾਪਸ ਲੈ ਕੇ ਆਉਣਾ ਪੈਣਾ। ਪਰ ਇਹਦੇ ਲਈ ਜੇ ਮੈਂ ਕਹਾਂ ਵੀ ਇਹਨਾਂ ਨੇ ਛੱਡਿਆ, ਨਾ ਨਾ, ਇਹ ਤਾਂ ਅਫਸਰਾਂ ਛੱਡਿਆ ਔਰ ਅਫਸਰਾਂ 'ਚ ਵੀ ਜਿਹੜੇ ਫੋਰੈਸਟ ਡਿਪਾਰਟਮੈਂਟ ਦੇ ਅਫਸਰ ਹੈ ਉਹ ਜ਼ਿਆਦਾ ਜ਼ਿੰਮੇਵਾਰ ਨੇ। ਇਹ ਦੇਖੋ, ਇਸ 'ਚ ਵਾਇਲੇਸ਼ਨ ਜਿਹੜੀ ਹੋਈ ਹੈ ਨਾ, ਫੋਰੈਸਟ ਐਕਟ ਦੀ 1927 ਦੀ ਵਾਇਲੇਸ਼ਨ ਹੋਈ ਹੈ, ਠੀਕ ਹੈ, ਵਾਈਲਡ ਲਾਈਫ ਐਕਟ 1972 ਦੀ ਹੋਈ ਹੈ, ਲੈਂਡ ਐਕੁਜੀਸ਼ਨ ਐਕਟ ਦੀ ਵਾਇਲੇਸ਼ਨ ਹੋਈ ਹੈ ਔਰ ਪੰਜਾਬ ਰੀਆਰਗੇਨਾਈਜੇਸ਼ਨ ਐਕਟ, ਇਹਦੀ ਵੀ ਵਾਇਲੇਸ਼ਨ ਇਸ 'ਚ ਹੋਈ ਹੈ। ਬਹੁਤ ਸਾਰੇ ਐਕਟਸ ਇਸ 'ਚ ਵਾਇਲੇਸ਼ਨ ਹੋਈ ਹੈ।
ਜਦੋਂ ਇਹ ਨੋਟੀਫਿਕੇਸ਼ਨ ਹੋਈ 1998 ਵਿੱਚ, ਤੁਸੀਂ ਦੱਸ ਰਹੇ ਹੋ, ਚੰਡੀਗੜ੍ਹ ਨੇ ਕੀਤੀ ਹੈ, ਉਦੋਂ ਵੀ ਸੈਂਟਰ ਦੇ ਵਿੱਚ ਭਾਜਪਾ ਦੀ ਸਰਕਾਰ ਸੀ।
ਬ੍ਰਦਰ, ਕਿਸੇ ਨੂੰ ਧਿਆਨ ਆਵੇ ਤਾਂ ਕਰੇਗਾ ਨਾ ਕੋਈ। ਫਿਰ ਤੁਸੀਂ ਗੱਲ ਨਹੀਂ ਸਮਝ ਰਹੇ। ਇਹ ਆਬਜੈਕਸ਼ਨ ਕਿਹਨੇ ਕਰਨਾ ਹੈ? ਦੱਸੋ ਕਿਹਨੇ ਕਰਨਾ ਹੈ? ਅਫਸਰਾਂ ਨੇ, ਠੀਕ ਹੈ? ਤੇ ਅਫਸਰ ਆਬਜੈਕਸ਼ਨ ਕਰਨਗੇ ਤਾਂ ਹੀ ਹੋਏਗਾ ਨਾ। ਹੁਣ ਵੀ ਅਫਸਰ ਸੁੱਤੇ ਹੋਏ ਹੈ, ਇਹ ਤਾਂ ਅਸੀਂ ਜਗਾ ਰਹੇ ਹਾਂ ਉਹਨਾਂ ਨੂੰ, ਅਫਸਰਾਂ ਨੂੰ, ਪੰਜਾਬ ਸਰਕਾਰ ਦੇ। ਔਰ ਮੈਂ ਫੇਰ ਕਹਿਣਾ ਕਿ ਪੰਜਾਬ ਸਰਕਾਰ ਦੇ ਫੋਰੈਸਟ ਡਿਪਾਰਟਮੈਂਟ ਦੇ ਅਫਸਰਾਂ ਦੀ ਨਲਾਇਕੀ, ਅਣਗਹਿਲੀ ਕਰਕੇ ਪੰਜਾਬ ਦੀ 2300 ਏਕੜ ਜ਼ਮੀਨ ਚੰਡੀਗੜ੍ਹ ਦੇ ਨਜਾਇਜ਼ ਕਬਜ਼ੇ 'ਚ ਪਈ ਹੋਈ ਹੈ ਔਰ ਇਹ ਜ਼ਮੀਨ ਜਿਹੜੀ ਹੈ ਸਾਨੂੰ ਤੁਰੰਤ ਪ੍ਰਭਾਵ ਨਾਲ ਜਿਹੜਾ ਹੈਗਾ ਉਹ ਵਾਪਸ ਲੈਣੀ ਚਾਹੀਦੀ ਹੈ। ਕਿਉਂ ਲੈਣੀ ਚਾਹੀਦੀ ਹੈ? ਮੈਂ ਦੁਬਾਰਾ ਸਮਝਾ ਦਿੰਦਾ ਜੀ। ਕਿਉਂਕਿ ਸਭ ਤੋਂ ਪਹਿਲੇ ਜਦ ਜੁਆਇੰਟ ਪੰਜਾਬ ਸੀ, ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਇਹ ਜ਼ਮੀਨ ਜਿਹੜੀ ਹੈ ਸੋਇਲ ਕੰਜ਼ਰਵੇਸ਼ਨ ਲਈ ਐਕਵਾਇਰ ਹੋਈ। ਉਸ ਵਕਤ ਪੰਜਾਬ ਜੁਆਇੰਟ ਸੀਗਾ। ਉਸ ਤੋਂ ਬਾਅਦ ਇਹ ਬਣ ਗਿਆ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਤੋਂ ਬਾਅਦ ਚੰਡੀਗੜ੍ਹ, ਪੰਜਾਬ, ਹਰਿਆਣਾ, ਹਿਮਾਚਲ। ਜਦੋਂ ਬਣ ਗਿਆ ਤੇ ਇਹ ਜ਼ਮੀਨ ਸੋਇਲ ਕੰਜ਼ਰਵੇਸ਼ਨ ਵਾਸਤੇ ਇਹਦੇ ਅਖਤਿਆਰ ਜਿਹੜੇ ਹੈ, ਜਿਹਨੂੰ ਕਹਿੰਦੇ ਵੈਸਟਡ, ਇੰਗਲਿਸ਼ ਵਰਡ ਹੈ ਵੈਸਟ, ਜਿਹੜਾ ਉਹ ਦੇ ਤੇ ਚੰਡੀਗੜ੍ਹ ਨੂੰ। ਹੁਣ ਚੰਡੀਗੜ੍ਹ ਨੇ ਸਬਸੀਕੁਐਂਟਲੀ ਉਸ ਤੋਂ ਬਾਅਦ ਸਮਝੋ ਫਿਰ ਫੱਟੇ ਚੱਕਦੇ ਚੱਕਦੇ ਗਏ, ਚੱਕਦੇ ਗਏ, ਚੱਕਦੇ ਗਏ। ਹੁਣ ਕੋਈ ਪੁੱਛੇ ਫੋਰੈਸਟ ਕੀ ਹੁੰਦਾ ਹੈ? ਮੇਰੀ ਜ਼ਮੀਨ ਹੈ, ਮੇਰੀ ਜ਼ਮੀਨ 100 ਏਕੜ ਦੀ ਹੈ, ਜੇ ਮੈਂ ਉਸ ਤੇ ਪੇੜ ਹੀ ਪੇੜ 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 ਲਾਉਂਦਾ ਨਾ, ਉਹ ਫੋਰੈਸਟ ਨਹੀਂ ਹੈ। ਉਹ ਪਹਿਲੇ Government of India Indian Forest Act ਦੇ ਤਹਿਤ ਉਹਨੂੰ ਪਹਿਲੇ ਇੰਡੀਅਨ ਐਕੁਜੀਸ਼ਨ ਐਕਟ ਦੇ ਤਹਿਤ ਪਹਿਲੇ ਜ਼ਮੀਨ ਮੇਰੇ ਤੋਂ ਐਕਵਾਇਰ ਕਰੇਗੀ। ਉਸ 'ਚ ਲਿਖੇਗੀ ਫੋਰੈਸਟ ਵਾਸਤੇ ਐਕਵਾਇਰ ਕਰ ਰਹੇ ਹਾਂ, ਫਿਰ ਇੰਡੀਅਨ ਫੋਰੈਸਟ ਐਕਟ 'ਚ ਉਹਦੀ ਨੋਟੀਫਿਕੇਸ਼ਨ ਕਰੇਗੀ, ਫਿਰ ਉਹ ਫੋਰੈਸਟ ਬਣੇਗਾ। ਮੈਂ ਕਿੰਨਾ ਵੀ ਵੱਡਾ ਜੰਗਲ ਬਣਾ ਲਾਂ, ਫੋਰੈਸਟ ਨਹੀਂ ਹੈ ਜਦ ਤੱਕ ਇਹ ਨਹੀਂ ਹੈ, ਕਿਉਂਕਿ ਪੂਰੇ ਦੇਸ਼ ਦਾ ਜਿਹੜਾ ਫੋਰੈਸਟ ਹੈ ਉਹ ਸਰਕਾਰ ਦੀ ਮਲਕੀਅਤ ਹੈ। ਇੱਕ ਹੋਰ ਹੈ ਜਿਹੜਾ ਸਾਡਾ ਐਕੁਜੀਸ਼ਨ ਐਕਟ ਹੈ, ਇਹਦੇ ਤਹਿਤ ਜਿਸ ਕੰਮ ਵਾਸਤੇ ਜ਼ਮੀਨ ਦੀ ਐਕੁਜੀਸ਼ਨ ਹੁੰਦੀ ਹੈ ਉਸ ਤੋਂ ਬਾਅਦ ਉਹਦੀ ਵਰਤੋਂ ਹੋ ਵੀ ਨਹੀਂ ਸਕਦੀ। ਸੋ ਉਹ ਵੀ ਵਾਇਲੇਸ਼ਨ ਹੈ, ਐਕੁਜੀਸ਼ਨ ਐਕਟ ਦੀ ਵਾਇਲੇਸ਼ਨ ਹੈ। ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਸ਼ਡਿਊਲ 3 ਦੇ ਅੰਦਰ, ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਸ਼ਡਿਊਲ 3 ਦੇ ਅੰਦਰ ਸਪਸ਼ਟ ਲਿਖਿਆ ਹੈ ਕਿਹੜੀ ਕਿਹੜੀ ਜ਼ਮੀਨ ਕਿੱਥੇ ਗਈ ਹੈ। ਜਦ ਉਹਦੇ ਅੰਦਰ ਉਹਨਾਂ ਡਿਟੇਲ 'ਚ ਲਿਖਿਆ ਕਿਹੜੀ ਕਿਹੜੀ, ਉਸ 'ਚ ਇਹ ਵਾਲੀ ਜ਼ਮੀਨ ਜਿਹੜੀ ਹੈ ਨਾ ਇਹ ਪੰਜਾਬ ਕੋਲ ਹੈ ਔਰ ਜਿਹੜੀ ਕੁਝ ਕਾਉਂਸਲ ਦੀ ਜ਼ਮੀਨ ਹੈ ਉਹ ਹੈਗੀ ਹੈ ਜਿੱਥੇ ਹਾਈ ਕੋਰਟ ਬਣਿਆ ਹੈ, ਅਸੈਂਬਲੀ ਬਣੀ ਹੈ, ਸੈਕਟਰੀਏਟ ਬਣਿਆ, ਉਹ ਵਾਲਾ ਹੱਦਬਸਤ ਨੰਬਰ ਸਾਰੇ ਕਲੈਰੀਫਾਈ ਕੀਤੇ ਹੋਏ ਹੈ। ਸੋ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਅੰਦਰ ਵੀ ਇਹਦੀ ਕਲੈਰੀਫਿਕੇਸ਼ਨ ਪੂਰੀ ਹੈਗੀ ਜ਼ਮੀਨ ਦੀ। ਸੋ ਆਖਿਰ 'ਚ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਵੀ
ਕਾਪੀ ਹੈਗੀ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ? ਕਾਪੀ ਪਈ ਹੈ?
ਕਿਹਦੀ ਜੀ? ਹਾਂਜੀ, ਹਾਂਜੀ, ਹੈ।
विनीत जी।
हाँ जी।
अगर अफसर नालायक तो सरकार नालायक क्यों नहीं?
अब सरकारों को तो अफसर
15 साल तक आपकी सरकार रही है, यानी बादल साहब की सरकार रही, आप भी शामिल थे। अफसर नालायक, सरकार नालायक क्यों?
ऐसा भाई साहब कि डे टू डे हाँ।
एक सवाल इसमें और भी है। अगर वो सरकार जब नहीं कर पाई तो इसी सरकार से फिर मांग क्यों?
ऐसा काम तो सरकार ने करना है। सत्ता में भाजपा हो, कांग्रेस हो, अकाली दल हो, आम आदमी पार्टी हो, काम तो सरकार करेगी, ठीक है। आज भी हम स्पष्ट कह रहे हैं कि ये जो काम है, ये अफसरों की गड़बड़ी के कारण हुआ है, इसमें पॉलिटिकल लीडरशिप का दोष नहीं है। लेकिन अब जब ये विषय हम खड़ा कर रहे हैं, जब ये विषय रख रहे हैं, तो पंजाब की आम आदमी पार्टी सरकार, अब उनकी जिम्मेवारी बन जाती है, क्योंकि पब्लिक डोमेन में अब ये विषय आ रहा है, अफसरों की निगाह से बाहर निकल गया है, अब सबके ध्यान में आ गया, तो उस पर एक्शन ले।
ਇਹਦੇ ਲਈ ਸਰਕਾਰ ਨੂੰ ਕੋਈ ਲੈਟਰ ਲੂਟਰ ਲਿਖਿਆ?
ਹਾਂਜੀ।
ਕੋਈ ਸਰਕਾਰ ਨੂੰ ਰਿਟਨ ਚ ਭੇਜਿਆ ਕੋਈ?
ਨਹੀਂ, ਭੇਜਾਂਗੇ ਜੀ। ਹਾਲੇ ਤਾਂ ਅੱਜ ਤੁਹਾਡੇ ਸਾਹਮਣੇ ਰੱਖੀ ਹੈ ਗੱਲ ਔਰ ਮੈਨੂੰ ਉਮੀਦ ਹੈ ਕਿ ਇਹ ਸਾਡੇ ਇੱਥੇ ਜਿਹੜੇ ਸਾਡੇ ਪੰਜਾਬ ਦੇ ਜਾਗਦੀ ਜ਼ਮੀਰ ਦੇ ਸਾਰੇ ਸਾਡੇ ਭਰਾ ਨੇ, ਇਹ ਜ਼ਰੂਰ ਜਿਹੜਾ ਹੈਗਾ ਇਸ ਮਸਲੇ ਨੂੰ ਚੱਕਣਗੇ ਔਰ ਅੱਗੇ ਵਧਾਉਣਗੇ।
ਜੋਸ਼ੀ, ਜਿਵੇਂ ਤੁਸੀਂ ਦੱਸਿਆ ਵੀ ਕਿ ਕਾਂਸਲ ਦੇ ਕੁਝ ਪ੍ਰੋਜੈਕਟਾਂ ਨੂੰ ਰੁਕਾਵਟ ਆ ਸਕਦੀ ਹੈ, ਕੋਈ ਇਸ ਤਰ੍ਹਾਂ ਦੀ ਰੁਕਾਵਟ ਹੁਣ ਆਈ ਵੀ ਹੈ ਕਿਸੇ?
ਆਈ ਹੋਈ ਹੈ ਜੀ।
ਦਿੱਤਾ ਹੀ ਨਹੀਂ ਕੋਈ ਇਹਨਾਂ ਨੇ।
ਤੇ ਸੀਵਰੇਜ ਦੇ ਆਈ ਹੋਈ ਹੈ, ਸੀਵਰੇਜ ਨਹੀਂ ਲੇ ਹੋ ਰਿਹਾ।
ਪੈਸਾ ਵੀ ਨਹੀਂ ਦਿੱਤਾ ਸਰਕਾਰ।
ਪੈਸਾ ਵੀ ਸਰਕਾਰ ਜਿਹੜੀ ਹੈ ਉਹ ਨਹੀਂ ਦੇ ਰਹੀ, ਕਿਉਂਕਿ ਮੈਂ ਤੁਹਾਨੂੰ ਨਕਸ਼ਾ ਦਿਖਾਣਾ, ਨਕਸ਼ੇ 'ਚ ਸਾਫ਼ ਦਿਖਦਾ ਹੈ ਕਿ ਬਈ ਉਹ ਚਲੋ WhatsApp ਕਰ ਦੇਣਾ ਤੁਹਾਨੂੰ। ਨਕਸ਼ੇ ਸਾਫ਼ ਦਿਖਦਾ ਹੈ ਕਿ ਜਿਹੜਾ ਸਾਡਾ ਕਾਂਸਲ ਹੈ ਉਹ ਟਾਪੂ ਬਣ ਗਿਆ। ਇੱਕ ਮੁਝੇ ਉਹ ਡੀਲਿਮਿਟੇਸ਼ਨ ਐਕਟ ਹੈ, ਹਾਂ, ਡੀਲਿਮਿਟੇਸ਼ਨ ਐਕਟ ਦੇ ਤਹਿਤ ਜਿਹੜਾ ਹੈਗਾ ਹੈ, ਕਿਸੇ ਵੀ ਸਟੇਟ ਦੀ ਬਾਉਂਡਰੀ ਨੂੰ ਤੁਸੀਂ ਲਿਮਿਟ ਨਹੀਂ ਕਰ ਸਕਦੇ, ਉਹ ਕੰਟੀਨਿਊਟੀ ਹੋਣੀ ਬਹੁਤ ਜ਼ਰੂਰੀ ਹੈ, ਅਨਲੈਸ ਉਹ ਆਈਲੈਂਡ ਸਟੇਟ ਹੋਵੇ, ਠੀਕ ਹੈ, ਜੇ ਪੌਂਡੀਚੇਰੀ ਵਰਗੇ ਬਾਕੀ ਸਟੇਟਸ ਨੇ ਨਾ, ਆਈਲੈਂਡ ਸਟੇਟ ਹੋਵੇ। ਤੇ ਹੁਣ ਕਾਂਸਲ ਕੀ ਹੋਇਆ? ਕਾਂਸਲ ਨੂੰ ਜਦ ਉਹਨਾਂ ਨੇ ਕਰਤਾ ਵਾਈਲਡ ਲਾਈਫ, ਰਸਤਾ ਹੀ ਨਹੀਂ ਹੈ। ਹੁਣ ਕਾਂਸਲ ਦਾ ਰਾਹ ਚੰਡੀਗੜ੍ਹ ਵਿੱਚੋਂ ਜਾਂਦਾ ਜੀ, ਕਿ ਨੋਟ ਕਰੋ, ਠੀਕ ਹੈ, ਉਹ ਰਾਹ ਹੀ ਬੰਦ ਹੋ ਗਿਆ। ਸੋ ਚੰਡੀਗੜ੍ਹ, ਹੁਣ ਚੰਡੀਗੜ੍ਹ ਸਾਨੂੰ ਅਲਾਉ ਹੀ ਨਹੀਂ ਕਰਦਾ ਸੀਵਰੇਜ ਲੇ ਕਰ ਦੋ, ਕਿਉਂਕਿ ਚੰਡੀਗੜ੍ਹ ਜ਼ਮੀਨ ਸੀਵਰੇਜ ਕੱਢਣਾ ਪੈਣਾ ਹੈ। ਦੂਜੇ ਪਾਸੇ ਤਾਂ ਉਹਨਾਂ ਨੇ ਕਰਤਾ ਨਾ, ਨਾ ਬਿਜਲੀ ਤਾਰਾਂ ਦਾ ਕਰਨ ਦਾ, ਸੀਵਰੇਜ ਪੈਣ ਵੀ ਦਿੰਦੇ, ਪਾਣੀ ਦਾ ਵੀ ਇਸ਼ੂ, ਮਲਟੀਪਲ ਇਸ਼ੂਜ਼ ਨੇ, ਪਰ ਬਹੁਤ ਸਾਰੇ ਇਸ਼ੂਜ਼ ਨੇ।
ਨਾ ਸੀਵਰੇਜ ਪੈਣ ਦਿੰਦੇ।
ਜਿਹੜਾ ਨਿਆ ਗਾਂਵ ਮਿਊਨਿਸਪੈਲਿਟੀ ਹੈ, ਕਾਂਸਲ, ਨਾਡਾ, ਕਰੋਰਾ, ਇਹਨਾਂ ਦੇ ਅੰਦਰ ਨਕਸ਼ੇ ਪਾਸ ਨਹੀਂ ਹੋ ਰਹੇ, ਇਹਨਾਂ ਦੇ ਅੰਦਰ ਬਿਜਲੀ ਦੇ ਮੀਟਰ ਨਹੀਂ ਲੱਗ ਰਹੇ, ਪਾਣੀ ਦੇ ਮੀਟਰ, ਬਹੁਤ ਸਾਰੀ ਸਮੱਸਿਆਵਾਂ ਹੈ। ਲੇਕਿਨ ਇਹਨਾਂ ਸਮੱਸਿਆਵਾਂ ਦੀ ਜੜ੍ਹ 'ਚ ਵਾਈਲਡ ਲਾਈਫ ਸੈਂਚੁਰੀ ਦੀ ਈਕੋ ਸੈਂਸਿਟਿਵ ਜ਼ੋਨ, ਤੇ ਜੇ ਈਕੋ ਸੈਂਸਿਟਿਵ ਜ਼ੋਨ ਪੰਜਾਬ ਸਰਕਾਰ ਡਿਕਲੇਅਰ ਕਰੇਗੀ ਤੇ ਚੰਡੀਗੜ੍ਹ ਦੇ ਗੈਰ ਕਾਨੂੰਨੀ ਕਬਜ਼ੇ ਨੂੰ ਸਟੈਂਪ ਲਗਾਏਗੀ। ਇਸ ਸਾਡੀ ਬੇਨਤੀ ਹੈ ਕਿ ਈਕੋ ਸੈਂਸਿਟਿਵ ਜ਼ੋਨ ਰੱਦ ਕਰੇ, ਵਾਈਲਡ ਲਾਈਫ ਸੈਂਚੁਰੀ ਵੀ ਗੈਰ ਕਾਨੂੰਨੀ ਹੈ, ਫੋਰੈਸਟ ਦੀ ਘੋਸ਼ਣਾ ਵੀ ਗੈਰ ਕਾਨੂੰਨੀ ਹੈ, ਤੇ ਆਪਣੀ ਜ਼ਮੀਨ ਜਿਹੜੀ ਹੈ ਉਹਦਾ ਕਬਜ਼ਾ ਵਾਪਸ ਲਵੇ ਤੇ ਸੋਇਲ ਕੰਜ਼ਰਵੇਸ਼ਨ ਜੇ ਕਰਨੀ ਹੈ, ਜੇ ਉਹਦੇ ਸੋਇਲ ਕੰਜ਼ਰਵੇਸ਼ਨ ਦੇ ਐਕਟ ਦੇ ਪੁਆਇੰਟਸ ਹੁੰਦੇ ਨੇ ਵੀ ਸੋਇਲ ਕੰਜ਼ਰਵੇਸ਼ਨ ਕਰਨ ਵਾਸਤੇ ਜ਼ਰੂਰੀ ਮਾਪਦੰਡ ਜੇ ਪੂਰੇ ਹੁੰਦੇ ਨੇ ਤੇ ਉਹ ਆਪ ਕਰੇ, ਨਹੀਂ ਤਾਂ ਇਹਦੇ ਅੰਦਰ ਜੋ ਹੋਰ ਐਕਟੀਵਿਟੀ ਕਰਨਾ ਚਾਹੁੰਦੇ ਨੇ ਉਹ ਕਰਨ। ਮੇਰੀ ਇੰਨੀ ਹੀ ਡਿਮਾਂਡ ਹੈ। ਬਹੁਤ ਬਹੁਤ ਧੰਨਵਾਦ।